ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਘੈਂਟ ਹੋਵੋਗੇ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਇਹ ਹੈਗਾ ਆਪਣਾ 2026 ਦਾ ਪਹਿਲਾ ਬਲੌਗ। ਅੱਜ ਹੈਗੀ ਆ ਤਰੀਕ 2 ਜਨਵਰੀ 2026। ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਹੁਣ ਛੁੱਟੀਆਂ ਚੱਲਦੀਆਂ ਨੇ ਆਪਣੀਆਂ, ਉਹ ਕਰਕੇ ਨਵਾਂ ਸਾਲ ਆ ਤੇ ਹੁਣ ਦੋ ਤਿੰਨ ਛੁੱਟੀਆਂ ਸੀ, ਫਿਰ ਗਾਹਾਂ ਸ਼ਨੀਵਾਰ ਐਤਵਾਰ ਆਜੂ। ਅੱਜ ਹੈਗਾ ਦਿਨ ਸ਼ੁੱਕਰਵਾਰ ਤੇ ਟਾਈਮ ਹੋ ਗਿਆ ਸਵੇਰ ਦੇ 11 ਵੱਜ ਕੇ 49 ਮਿੰਟ ਤੇ ਮੌਸਮ ਅੱਜ ਪੂਰਾ ਘੈਂਟ ਆ, ਤੁਸੀਂ ਦੇਖ ਹੀ ਸਕਦੇ ਹੋ। ਤੁਹਾਨੂੰ ਪਤਾ ਹੀ ਹੈ ਸਰੀ ਦੇ ਮੌਸਮ ਤਾਂ ਪੂਰਾ ਘੈਂਟ ਆ, ਧੁੱਪ ਨਿਕਲ ਕਦੇ ਧੁੱਪ ਨਿਕਲ ਜਾਂਦੀ ਆ। ਤੇ ਅੱਜ ਆਪਾਂ ਚੱਲੇ ਆ ਘੁੰਮਣ ਅਮਨ ਨਾਲ, ਆਪਾਂ ਜਾਣਾ ਨੋਰਥ ਵੈਨਕੂਵਰ। ਸੋ ਆਪਾਂ ਹੁਣ ਰੈਡੀ ਆ ਘਰੋਂ ਨਿਕਲਣ ਲਈ। ਇੱਥੇ ਤਾਂ ਸਨੋ ਪੈਂਦੀ ਨਹੀਂ, ਮੈਂ ਕਿਹਾ ਸ਼ਾਇਦ ਉੱਥੇ ਸਨੋ ਹੋਵੇ। ਤੇ ਅਮਨ ਵੀ ਆ ਗਏ।
ਹੈਲੋ।
ਇਹ ਵੀ ਤਿਆਰ ਆ ਤੇ ਚਲੋ ਚੱਲਦੇ ਆ ਤੇ ਤੁਹਾਨੂੰ ਵੀ ਦਿਖਾਉਣੇ ਆ ਅੱਜ ਆਪਾਂ ਉੱਥੇ ਕੀ ਕੀ ਕਰਦੇ ਆ, ਘੁੰਮਦੇ ਫਿਰਦੇ ਆ। ਸੋ ਚਲੋ, ਅਮਨ ਵੀ ਰੈਡੀ ਆ ਇੱਧਰ, ਗੱਡੀ ਵੀ ਸਟਾਰਟ ਆ ਆਪਣੀ। ਤੇ ਦੱਸਿਓ ਸਾਰੇ ਕਮੈਂਟਾਂ 'ਚ ਕਿਵੇਂ ਲੱਗਦੇ ਆ। ਤੇ ਉਹ ਖੜੀ ਆ ਗੱਡੀ ਤੇ ਪਹਿਲਾਂ ਤੇਲ ਪਾਉਣਾ ਉਹ 'ਚ। ਤੇ ਚਲੋ ਚੱਲਦੇ ਆ ਫਿਰ ਅੱਗੇ ਅੱਗੇ, ਦੇਖਿਓ ਕੀ ਹੁੰਦਾ ਤੇ ਜੁੜੇ ਰਹੋ ਆਪਣੇ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਾਰੇ ਸਬਸਕ੍ਰਾਈਬ। ਟੈਂਪਰੇਚਰ ਹੈਗਾ ਅੱਜ 7 ਡਿਗਰੀ, ਉਹ ਤੁਹਾਨੂੰ ਸ਼ੀਸ਼ੇ ਤੇ ਦੀਂਹਦਾ ਹੋਣਾ ਮੂਹਰੇ। ਤੇ ਹੁਣ ਆਪਾਂ ਪਹਿਲਾਂ ਪਾਉਣਾ ਤੇਲ, ਇਹਨੂੰ ਵੀ ਖੁਰਾਕ ਜ਼ਰੂਰੀ ਆ, ਇਹਨੇ ਵੀ ਜਾਣਾ ਅੱਜ। ਆਪਾਂ ਨੂੰ ਤਕਰੀਬਨ ਘੰਟਾ ਕੁ ਲੱਗ ਜਾਣਾ। ਸੋ ਆਪਾਂ ਪਹੁੰਚ ਗਏ ਹਾਂ ਪੈਟਰੋਲ ਪੰਪ ਤੇ, ਤੇਲ ਪਾਉਣੇ ਆ, ਸੌਰੀ ਗੈਸ ਪਾਉਣੇ ਆ, ਕੈਨੇਡਾ ਦੀ ਭਾਸ਼ਾ 'ਚ ਗੈਸ। ਸੋ ਗੈਸ ਪਵਾ ਲਈਏ, ਫਿਰ ਚੱਲਦੇ ਹਾਂ ਸਾਨੀ ਨੂੰ। ਸੋ ਤੇਲ ਦੀ ਟੈਂਕੀ ਕਰਾ ਲਈ ਆਪਾਂ ਫੁੱਲ, ਸੌਰੀ ਗੈਸ ਦੀ। ਤੇ ਆਪਾਂ ਨੂੰ ਹੁਣ ਜਾਣ ਨੂੰ ਲੱਗਣਾ ਪੂਰਾ 1 ਘੰਟਾ 4 ਮਿੰਟ, ਹੈਗਾ 56 ਕਿਲੋਮੀਟਰ। ਸੋ ਚੱਲਦੇ ਆ ਹੁਣ, ਅੱਜ ਦਾ ਟੂਰ ਕਰਦੇ ਆ ਆਪਾਂ ਸ਼ੁਰੂ। ਟੂਰ ਆਪਣਾ ਪਰ ਛੋਟਾ ਜਿਹਾ ਹੀ ਆ, ਸ਼ਾਮ ਨੂੰ ਆਪਾਂ ਵਾਪਸੀ ਆ ਜਾਣਾ ਘਰੇ। ਸੋ ਚਲੋ, ਤੁਹਾਨੂੰ ਪਤਾ ਹੀ ਆ ਫਿਰ ਕੈਨੇਡਾ ਦੀ ਲਾਈਫ ਕਿੰਨੀ ਬਿਜ਼ੀ ਆ, ਬਸ ਕੰਮਾਂ ਕਾਰਾਂ 'ਚ ਬਿਜ਼ੀ ਰਹੀਦਾ। ਤੇ ਹੁਣ ਛੁੱਟੀਆਂ ਸੀ, ਮੈਂ ਕਿਹਾ ਚਲੋ ਇੱਕ ਦਿਨ ਘੁੰਮ ਕੇ ਫਿਰ ਆਉਣੇ ਆ, ਨਵਾਂ ਸਾਲ ਵੀ ਆ। ਸੋ ਚਲੋ ਚੱਲਦੇ ਆ। ਅਮਨ ਨੂੰ ਪੁੱਛ ਲੈਂਦੇ ਕਿਵੇਂ ਲੱਗ ਰਿਹਾ। ਅਮਨ, ਤੁਹਾਨੂੰ ਕਿਵੇਂ ਲੱਗ ਰਿਹਾ ਅੱਜ ਆਪਾਂ ਘੁੰਮਣ ਜਾ ਰਹੇ ਆ?
ਬਹੁਤ ਟਾਈਮ ਬਾਅਦ ਚੱਲੇ ਆ।
ਅਸੀਂ ਬਹੁਤ ਟਾਈਮ ਬਾਅਦ ਚੱਲੇ ਆ, ਮੇਬੀ 6-7 ਮਹੀਨਿਆਂ ਬਾਅਦ।
ਹਾਂ, ਆਰਾਮ ਨਾਲ। ਵਾਈਟ ਰੌਕ ਗਏ ਸੀ ਲਾਸਟ ਟਾਈਮ।
ਲਾਸਟ ਟਾਈਮ ਵਾਈਟ rock ਗਏ ਸੀ, ਉਹ ਵੀ ਬਹੁਤ ਟਾਈਮ ਹੋ ਗਿਆ। ਸੋ ਹੁਣ ਚਲੋ ਚੱਲਦੇ ਆ, ਕਰਦੇ ਆ ਸ਼ੁਰੂ ਤੇ ਜੋ ਤੁਸੀਂ ਵੀ ਜੁੜੇ ਰਹੋ ਆਪਣੇ ਇਸ ਛੋਟੇ ਜਿਹੇ ਸਫ਼ਰ ਦੇ ਨਾਲ।
ਸਾਹਮਣੇ ਆਪਣੇ ਆ ਗਿਆ ਪੋਰਟਮਾਨ ਬ੍ਰਿਜ ਤੇ ਤੁਸੀਂ ਵਿਊ ਚੈੱਕ ਕਰੋ ਆਸੇ-ਪਾਸੇ ਪਹਾੜੀਆਂ ਦਾ। ਦੂਰ ਦੂਰ ਸਨੋ ਆ ਪਹਾੜਾਂ ਤੇ, ਨੇੜੇ ਨੇੜੇ ਤਾਂ ਹਜੇ ਦੀਂਹਦੀ ਨਹੀਂ ਕਿਤੇ। ਆਪਾਂ ਵੀ ਜਾ ਕੇ ਦੇਖਾਂਗੇ ਕੀ ਹਿਸਾਬ ਕਿਤਾਬ ਆ, ਹਜੇ ਆਪਾਂ ਨੂੰ ਵੀ ਕੁਝ ਨਹੀਂ ਪਤਾ। ਤੇ ਤੁਸੀਂ ਵਿਊ ਚੈੱਕ ਕਰੋ ਪਹਿਲਾਂ ਸਾਹਮਣੇ। ਵਾਹ ਜੀ ਵਾਹ, ਕਿਆ ਬਾਤਾਂ ਨੇ। ਇਹ ਆ ਸਰੀ ਦੀ ਖੂਬਸੂਰਤੀ, ਬ੍ਰਿਟਿਸ਼ ਕੋਲੰਬੀਆ। ਦੇਖੋ ਬਈ, ਉਹ ਸਾਹਮਣੇ ਬ੍ਰਿਜ ਆ ਗਿਆ। ਵਿਊ ਚੈੱਕ ਕਰੋ ਵੀ ਸਾਹਮਣੇ ਬੱਦਲ ਹੈਗਾ ਥੱਲੇ ਤੇ ਪਹਾੜ ਹੈਗਾ ਉੱਤੇ। ਦੇਖੋ ਸਾਹਮਣੇ ਦਾ ਵਿਊ ਕਿੰਨਾ ਘੈਂਟ ਆ। ਵਾਹ ਜੀ ਵਾਹ। ਹਾਏ ਤੁਹਾਨੂੰ ਫੋਨ 'ਚ ਘੱਟ ਵਧੀਆ ਲੱਗਦਾ ਹੁੰਦਾ, ਪਰ ਜਿਹੜਾ ਅੱਖਾਂ ਨਾਲ ਦੀਂਹਦਾ ਨਾ, ਉਹ ਇਹ ਤਾਂ ਨਜ਼ਾਰੇ ਹੀ ਵੱਖਰੇ ਆ ਬਾਈ। ਤੇ ਇਹ ਆ ਨਜ਼ਾਰਾ, ਰੂਹ ਖੁਸ਼ ਹੋ ਗਈ ਅੱਜ ਤੋਂ। ਤੇ ਹੁਣ ਆਪਾਂ ਐਂਟਰ ਕਰਨ ਲੱਗੇ ਹਾਂ ਟਨਲ 'ਚ। ਇਹ ਆ ਪਹਿਲੀ ਟਨਲ ਆਪਣੀ। ਜੀ ਕਰਦਾ ਵਿਊ ਦੇਖੀ ਜਾਈਏ, ਵੀਡੀਓ ਬਣਾਈ ਜਾਈਏ। ਇੰਨਾ ਸਿਰਾ ਮਾਹੌਲ ਹੋਇਆ ਪਿਆ ਨਾ ਅੱਜ ਤਾਂ, ਦਿਲ ਬਾਗੋ ਬਾਗ। ਆਪਾਂ ਵੀ ਇੰਜੋਏ ਕਰ ਰਹੇ ਹਾਂ, ਤੁਸੀਂ ਵੀ ਕਰੋ ਵੀਡੀਓ ਦੇ ਨਾਲ। ਪਹਿਲੀਆਂ ਬ੍ਰੇਕਾਂ ਮਾਰੀਆਂ ਆਪਾਂ, ਤੁਹਾਨੂੰ ਪਤਾ ਹੀ ਆ ਪੰਜਾਬੀਆਂ ਦੀ ਪਹਿਲੀ ਪਸੰਦ ਟਿਮ। ਤੇ ਗੱਡੀ ਆਪਾਂ ਲਾਤੀ ਉਹ ਉਧਰ ਪਾਰਕਿੰਗ, ਤੇ ਹੋਰ ਤਾਂ ਕਿਤੇ ਪਾਰਕਿੰਗ ਹੈ ਨਹੀਂ, ਛੋਟਾ ਜਿਹਾ ਟਿਮ ਆ। ਤੇ ਕਾਫੀ ਲੈਂਦੇ ਆ ਇੱਥੋਂ ਤੇ ਕਰਦੇ ਆ ਫਿਰ ਆਪਣਾ ਅੱਗੇ ਦਾ ਸਫ਼ਰ ਸ਼ੁਰੂ। ਤਕਰੀਬਨ ਇੱਥੋਂ 20 ਕੁ ਮਿੰਟ ਦਾ ਰਾਹ ਰਹਿ ਗਿਆ, ਬਹੁਤ ਨੇੜੇ ਆ ਗਏ ਆਪਾਂ। ਸੋ ਚਲੋ ਬਾਕੀ ਵਿਊ ਤੁਸੀਂ ਇੰਜੋਏ ਕਰਿਓ ਵੀਡੀਓ 'ਚ, ਮੈਂ ਕਲਿੱਪਾਂ ਪਾਉਂਗਾ। ਇੰਨਾ ਘੈਂਟ ਵਿਊ ਆ ਨਾ ਇੱਥੇ ਦਾ, ਮੌਸਮ ਤਾਂ ਅੱਜ ਸਿਰਾ ਹੀ ਆ। ਸੋ ਚੱਲਦੇ ਆ ਅੰਦਰ, ਟਾਈਮ ਕਰਦੇ ਆ ਹੁਣ ਆਪਾਂ ਅੱਗੇ ਦਾ ਸਫ਼ਰ ਆਪਣਾ ਸ਼ੁਰੂ। ਇੱਥੋਂ ਬਸ 20 ਕੁ ਮਿੰਟ ਦਾ ਰਾਹ ਹੀ ਆ, 20 ਮਿੰਟਾਂ 'ਚ ਆਪਾਂ ਉੱਥੇ ਪਹੁੰਚ ਜਾਣਾ। ਤੇ ਇੱਧਰ ਆਪਾਂ ਲੈ ਲਈ ਡਰਿੰਕ ਤੇ ਰੈਪ ਲੈ ਲਿਆ ਤੇ ਚੱਲਦੇ ਆ, ਕਰਦੇ ਆ ਆਪਣੀ ਟ੍ਰਿਪ ਸਟਾਰਟ ਅੱਗੇ ਦੀ। ਚਲੋ, ਤੇ ਆ ਖੜੀ ਆਪਣੀ ਗੱਡੀ ਤੇ ਬਸ ਇੱਥੇ ਖੜੇ ਸੀ ਆਪਾਂ ਹੁਣ ਬਸ। ਚਲੋ, ਤੇ ਉਧਰ ਅਮਨ, let's go. ਇੱਥੋਂ ਹੁਣ ਸਾਰਾ ਜੰਗਲ ਦਾ ਰਸਤਾ ਸ਼ੁਰੂ ਹੋ ਗਿਆ ਤੇ ਬਸ ਆਈਂ ਹੁਣ ਆਪਾਂ ਇਹਨਾਂ ਦੇ ਜੰਗਲਾਂ ਵਿੱਚ ਦੀ ਕੋਈ ਜਾਣਾ। ਆਸੇ ਪਾਸੇ ਤੇ ਟਰੀ ਆ ਸਾਰੇ। ਆਪਣਾ ਰਹਿ ਗਿਆ 12 ਕਿਲੋਮੀਟਰ, 13 ਮਿੰਟ ਲੱਗਦੇ ਆ। ਤੇ ਇਹ ਮੈਪ ਤੇ ਵੀ ਸਾਰੇ ਆਸੇ ਪਾਸੇ ਜੰਗਲ ਹੀ ਦਿਖਾਉਂਦਾ। ਤੇ ਬਸ ਚੱਲਦੇ ਆ। ਐਕਸਾਈਟਮੈਂਟ ਆ ਪੂਰੀ ਮੈਨੂੰ ਤਾਂ, ਜਿਵੇਂ ਪਹਿਲੀ ਵਾਰੀ ਗੱਡੀ ਇੰਨੀ ਦੂਰ ਲੈ ਕੇ ਚੱਲੇ ਆ ਪਹਾੜਾਂ ਪਹੂੜਾਂ 'ਚ। ਤੇ ਬਾਕੀ ਸਨੋ ਵੀ ਦੇਖਣੀ ਆ, ਮਾਹੌਲ ਪੂਰਾ ਘੈਂਟ ਆ, ਐਕਸਾਈਟਮੈਂਟ ਆ ਪੂਰੀ, ਦਿਲ ਵੀ ਕਾਊ ਮਾਊ ਕਰਦਾ। ਸੋ ਚੱਲਦੇ ਆ, ਦੇਖਦੇ ਆ ਅੱਗੇ ਕੀ ਹੁੰਦਾ। ਚਲੋ ਜੀ, ਬਾਕੀ ਵਿਊ ਤਾਂ ਪੂਰਾ ਇੱਕ ਨੰਬਰ।
ਟ੍ਰੈਫਿਕ ਲੱਗ ਗਈ ਬਈ, ਹੁਣ ਖੜੇ ਆ ਇੱਥੇ ਟ੍ਰੈਫਿਕ 'ਚ। ਤੇ ਟਾਈਮ ਹੋ ਗਿਆ 1:13। ਰਾਹ ਰਹਿ ਗਿਆ 9.5 ਕਿਲੋਮੀਟਰ, 11 ਮਿੰਟ। ਵੀ ਨਿੱਕੀ ਜਿਹੀ ਜਾਣੀ ਕਿ ਇੱਧਰ ਤਾਂ ਸਿੰਗਲ ਸੜਕ ਆ, ਉੱਧਰਲੇ ਪਾਸੇ ਦੋ ਆ, ਪਰ ਇੱਧਰ ਸਾਰੇ ਖਾਈ ਆ। ਥੋੜ੍ਹਾ ਥੋੜ੍ਹਾ ਡਰ ਵੀ ਲੱਗਦਾ ਤੇ ਬਾਕੀ ਦੇਖਦੇ ਆ। ਪਹਿਲਾ ਐਕਸਪੀਰੀਅੰਸ, ਆਪਾਂ ਕਦੇ ਗਏ ਵੀ ਨਹੀਂ ਕਦੇ ਜਾਣੀ ਕਿ ਪਹਾੜਾਂ 'ਚ ਕੈਨੇਡਾ 'ਚ। ਕੈਨੇਡਾ 'ਚ ਆਪਣਾ ਪਹਿਲੀ ਵਾਰੀ ਆ ਜਦੋਂ ਆਪਾਂ ਆਏ ਆ ਇਹ। ਸੋ ਚੱਲ ਕੇ ਦੇਖਦੇ ਆ ਕਿਵੇਂ ਐਕਸਪੀਰੀਅੰਸ ਹੁੰਦਾ। ਆ ਜਾਓ। ਲਓ ਵੀ ਮਿੱਤਰੋ, ਥੋੜ੍ਹੀ ਜੀ
ਦਿੱਕਤ ਆਈ।
ਦਿੱਕਤ ਆ ਗਈ ਆਪਣੀ ਟ੍ਰਿਪ 'ਚ। ਆਪਾਂ ਨੂੰ ਤਾਂ ਜਾਣ ਲਈ ਚਾਹੀਦੀ ਹੈ ਰਜਿਸਟ੍ਰੇਸ਼ਨ, ਉਹ ਹੁਣ ਕਰਾਉਣੀ ਪੈਣੀ ਹੈ ਤੇ ਖੜੇ ਆ ਤੇ ਕਰਦੇ ਆ ਫੋਨ ਤੇ, ਆਨਲਾਈਨ ਹੀ ਆ, ਫ੍ਰੀ ਆ, ਤੇ ਕਰਦੇ ਆ ਫਿਰ। ਟਾਈਮ ਹੋ ਗਿਆ 2, ਆਪਾਂ ਨੂੰ ਘਰੋਂ ਤੁਰਿਆਂ ਨੂੰ ਹੋ ਗਏ ਪੂਰੇ 2 ਘੰਟੇ, ਬਹੁਤ ਟਾਈਮ ਲੱਗ ਗਿਆ। ਪਹੁੰਚ ਤਾਂ ਆਪਾਂ ਜਾਣਾ ਸੀ ਪਹਿਲਾਂ ਹੀ, ਪਰ ਪਹਿਲਾਂ ਆਪਾਂ ਨੂੰ ਰਾਹ 'ਚ ਇੱਥੇ ਰੋਕ ਲਿਆ ਸੀਗਾ। ਉਹ ਕਹਿੰਦੇ ਪਾਸ ਚਾਹੀਦਾ, ਸੋ ਆਪਣੇ ਕੋਲੇ ਪਾਸ ਹੈ ਨਹੀਂ ਸੀ ਤੇ ਉਹਨਾਂ ਨੇ ਰੋਕ ਲਿਆ ਤੇ ਉਹ ਕਹਿੰਦੇ ਸਾਈਡ ਤੇ ਲਾ ਲਓ ਵੀ ਪਾਸ ਬੁੱਕ ਕਰ ਲਓ, ਵੀ ਪਾਸ ਚਾਹੀਦਾ ਉੱਤੇ ਜਾਣ ਲਈ, ਯਾਨੀ ਕਿ ਰਿਜ਼ਰਵੇਸ਼ਨ। ਤੇ ਫਿਰ ਦੂਜੇ ਨੇ ਬੰਦੇ ਨੇ ਰੋਕਿਆ, ਉਹ ਕਹਿੰਦਾ ਵੀ ਸੌਰੀ ਵੀ ਅੱਜ ਤਾਂ ਪਾਸ ਨਹੀਂ ਮਿਲਣਾ, ਵੀ ਤੁਸੀਂ ਕੱਲ੍ਹ ਨੂੰ ਆਇਓ। ਤੇ ਫਿਰ ਉਹਨਾਂ ਨੇ ਆਪਾਂ ਨੂੰ ਮੋੜਤਾ ਉੱਥੋਂ ਵਾਪਸ। ਫਿਰ ਆਪਾਂ ਉੱਥੋਂ ਵਾਪਸ ਚਲੇ ਗਏ। ਫਿਰ ਆਪਾਂ ਰਾਹ 'ਚ ਸਾਈਡ ਤੇ ਗੱਡੀ ਰੋਕੀ ਪੈਟਰੋਲ ਪੰਪ ਤੇ ਪਾਰਕਿੰਗ 'ਚ। ਉੱਥੇ ਫਿਰ ਰੋਕ ਕੇ ਅਸੀਂ ਬਹੁਤ ਟਰਾਈ ਕੀਤਾ ਗੂਗਲ ਤੇ, ਪਾਸ ਲੱਭੇ, ਦੋ ਤਿੰਨ ਪਾਸ ਬੁੱਕ ਕਰ ਲਏ। ਆਪਾਂ ਨੂੰ ਪਤਾ ਵੀ ਨਹੀਂ ਸੀਗਾ ਕਿਹੜਾ ਪਾਸ ਸੀਗਾ, ਹਨਾ। ਤੇ ਦੋ ਤਿੰਨ ਪਾਸ ਬੁੱਕ ਕਰੇ ਤੇ ਫਿਰ ਮੈਂ ਕਿਹਾ ਚੱਲ ਤਾਂ ਹੁਣ ਚੱਲ ਕੇ ਦੇਖਦੇ ਆ ਹੁਣ ਕੀ ਮਾਹੌਲ ਚਾਲ ਆ। ਤੇ ਫਿਰ ਜਦੋਂ ਗਾਂਹ ਆਏ, ਫਿਰ ਹਾਂ ਉਹ ਕਹਿੰਦੇ ਇਹੀ ਪਾਸ ਆ। ਸੋ ਫਾਈਨਲੀ ਹੁਣ ਆਪਾਂ ਆਏ ਆ, ਹਜੇ ਆਪਾਂ ਰਾਹ 'ਚ ਆ। ਇੱਥੋਂ ਮੈਨੂੰ ਲੱਗਦਾ 10 ਕੁ ਮਿੰਟ ਹੋਰ ਲੱਗਣੇ ਆ ਤੇ ਇੱਥੇ ਹੁਣ ਸਨੋ ਸ਼ੁਰੂ ਹੋ ਗਈ ਤੇ ਦਿਖਾਉਣਾ ਤੁਹਾਨੂੰ ਪੂਰਾ ਘੈਂਟ ਮਾਹੌਲ ਚਾਲ ਆ। ਤੇ ਆ ਚੈੱਕ ਕਰੋ ਤੁਸੀਂ। ਲਓ ਵੀ ਮਿੱਤਰੋ, ਇੱਥੇ ਤਾਂ ਹਜੇ ਇੰਨੀ ਇੰਨੀ ਸਨੋ ਆ, ਆਹ ਸਾਈਡਾਂ ਤੇ ਪਈ ਆ ਤੇ ਹੋ ਪਈ ਆ, ਤੇ ਬਾਕੀ ਉਹ ਸਾਰੀ ਸਾਫ਼ ਕਰੀ ਵੀ ਆ, ਇੱਥੇ ਹੈ ਨਹੀਂ ਸਨੋ ਹੋਰ। ਤੇ ਇੱਥੇ ਬਸ ਥੋੜ੍ਹਾ ਜਿਹਾ ਬਣੇ ਵੀ ਆ ਪਾਰਕਿੰਗ ਕਰਨ ਨੂੰ। ਇੱਧਰ ਗੱਡੀ ਖੜੀ ਆ ਆਪਣੀ ਤੇ ਇੱਧਰ ਆਪਣੇ ਮੈਡਮ ਜੀ। ਸੋ ਚੱਲਦੇ ਆ ਹੁਣ ਅੱਗੇ, ਦੇਖਦੇ ਆ ਅੱਗੇ ਦਾ ਮਾਹੌਲ ਚਾਲ ਕਿਵੇਂ ਆ। ਇੱਥੇ ਦਾ ਮਾਹੌਲ ਚਾਲ ਪੂਰਾ ਘੈਂਟ ਆ, ਫੀਲਿੰਗ ਘੈਂਟ ਆ। ਪਹਿਲਾਂ ਤਾਂ ਮਨ ਪੂਰਾ ਟੁੱਟ ਗਿਆ ਸੀ ਵੀ ਲੈ ਵੀ ਆਹ ਕੀ ਹੋ ਗਿਆ, ਤੇ ਹੁਣ ਚਲੋ ਹੁਣ ਚੱਲਦੇ ਆ, ਫੇਰ ਥੋੜ੍ਹੀ ਐਕਸਾਈਟਮੈਂਟ ਹੋਈ ਆ ਹੁਣ। ਕਿਉਂ ਜੀ, ਹੁਣ ਕਿਵੇਂ ਲੱਗ ਰਿਹਾ? ਹੋ ਗਿਆ ਥੋੜ੍ਹੀ ਐਕਸਾਈਟਮੈਂਟ?
ਵਧੀਆ ਲੱਗ ਰਿਹਾ।
ਹਾਂ, ਹੁਣ ਵਧੀਆ ਲੱਗ ਰਿਹਾ ਹੁਣ।
ਇਹਨਾਂ ਦਾ ਰੰਗ ਹੀ ਉੱਡ ਗਿਆ ਸੀ, ਆ ਕੀ ਹੋ ਗਿਆ।
ਹੋਰ ਕੀ, ਪਹਿਲਾਂ ਤਾਂ ਸਾਡੇ ਦੋਨਾਂ ਰੰਗ ਉੱਡ ਗਏ ਵੀ ਆਹ ਕੀ ਹੋ ਗਿਆ। ਤੇ ਹੁਣ ਚੱਲਦੇ ਆ, ਚਲੋ ਦੇਖਦੇ ਆ ਅੱਗੇ ਦਾ ਮਾਹੌਲ ਚਾਲ ਕੀ ਆ। ਪਾਰਕਿੰਗ ਆਪਾਂ ਨੂੰ ਇੱਧਰ ਲੱਭ ਗਈ ਤੇ ਆਪਾਂ ਲਈ ਸੀ P4, ਸਾਰਿਆਂ ਨਾਲੋਂ ਟੌਪ ਤੇ ਆ ਇਹ। ਤੇ ਦੇਖੋ ਇੱਧਰ ਸਨੋ, ਤੇ ਆਪਾਂ ਉਹ ਤਾਂ ਵੀ ਜਾ ਸਕਦੇ ਆ, ਉਹ ਉੱਥੇ ਉਹ ਜਾਂਦੀ ਆ, ਪਤਾ ਨਹੀਂ ਕੀ ਸ਼ਟਲ, ਪਤਾ ਨਹੀਂ ਕੀ ਕਹਿੰਦੇ ਆ, ਮੈਨੂੰ ਨਾਮ ਨਹੀਂ ਪਤਾ ਉਹਦਾ। ਤੇ ਦੇਖਦੇ ਆ ਆਪਾਂ ਜੇ ਉਹਦੇ ਉੱਤੋਂ ਦੀ ਵੀ ਜਾਣਾ ਆਪਾਂ ਜਾਵਾਂਗੇ ਉਹ ਟੌਪ ਤੇ ਪੂਰਾ, ਉਹ ਤੇ ਜਾਂਦੇ ਹੋਣੇ। ਅਮਨ, ਉਹਨੂੰ ਕੀ ਕਹਿੰਦੇ ਆ ਸ਼ਟਲ, ਜਿਹੜੀ ਉਹ ਤਾਰਾਂ ਵਾਲੀ ਹੁੰਦੀ ਆ, ਕੀ ਕਹਿੰਦੇ ਆ ਉਹਨੂੰ? ਨਾਂ ਨਹੀਂ ਪਤਾ ਮੈਨੂੰ। ਤੇ ਉੱਥੇ ਵੀ ਚੱਲਦੇ ਆ ਆਪਾਂ, ਦੇਖਦੇ ਆ ਮਾਹੌਲ ਚਾਲ। ਹਜੇ ਤਾਂ ਆਏ ਆ, ਧੁੱਪ ਵੀ ਨਿਕਲੀ ਇੱਧਰ ਪੂਰੀ, ਸੂਰਜ ਦੇਵਤਾ ਵੀ ਪ੍ਰਗਟ ਹੋ ਗਏ ਨੇ ਸਾਨੂੰ ਦੇਖ ਕੇ। ਤੇ ਚਲੋ ਚੱਲਦੇ ਆ ਹੁਣ, ਆਜੋ ਦੇਖਦੇ ਆ ਸਨੋ 'ਚ। ਖੂਬਸੂਰਤੀ ਚੈੱਕ ਕਰੋ ਤੁਸੀਂ ਕਿੰਨੀ ਟੌਪ ਤੇ ਆਪਾਂ। ਹੋਰ ਰਹਿ ਗਏ ਸਾਰੇ ਸ਼ਹਿਰ।
ਆ ਯਾਰ, ਕਿਆ ਮਾਹੌਲ ਚੱਲਦਾ। ਤੇ ਇੱਧਰ ਆਪਣੇ ਮੈਡਮ ਸਾਹਿਬ, ਕਿਵੇਂ ਲੱਗ ਰਿਹਾ? ਠੰਡ ਲੱਗ ਰਹੀ?
ਬਹੁਤ।
ਇਹ ਤਾਂ ਠੰਡ ਲੱਗ ਰਹੀ ਆ ਸਾਨੂੰ ਥੋੜੀ ਥੋੜੀ, ਹਜੇ ਤਾਂ ਸਾਨੂੰ ਥੋੜਾ ਕੰਬਾ ਲੱਗ ਰਿਹਾ।
ਹੱਥ ਸੁੰਨ ਗਏ।
ਤੇ ਤੁਸੀਂ ਯਾਰ ਵਿਊ ਚੈੱਕ ਕਰੋ ਇੱਧਰ, ਦੇਖੋ ਤੁਸੀਂ ਕਿੰਨਾ ਘੈਂਟ ਮਾਹੌਲ ਚਾਲ ਆ ਸਾਰਾ ਵੈਨਕੂਵਰ, ਸਰੀ। ਉਹ ਇੱਕ ਬ੍ਰਿਜ ਦੀਂਹਦਾ, ਪਤਾ ਨਹੀਂ ਕਿਹੜਾ, ਮੈਨੂੰ ਪੋਰਟਮਾਨ ਲੱਗਦਾ ਹਨਾ, ਉਹ ਸਾਹਮਣੇ।
ਕਿੱਥੇ ਦੀ ਨਾ? ਉਹ ਨਿਕਾ ਪੋਰਟਮਾਨ ਹੀ ਆ।
ਹਾਂ। ਹਨਾ, ਪੋਰਟਮਾਨ ਬ੍ਰਿਜ ਆ। ਜੇ ਕਿਸੇ ਨੂੰ ਦਿਖਦਾ ਵੀਡੀਓ 'ਚ ਦੱਸਿਓ ਕਿਹੜਾ ਬ੍ਰਿਜ ਹੈ, ਕਮੈਂਟਾਂ ਕਰਿਓ ਸਾਰੇ।
ਆਪਾਂ ਵੀ ਲਿਆਉਣੇ ਸਟ੍ਰਾਬੇਰੀ ਵੀ ਆ।
ਲਓ ਵੀ ਮਿੱਤਰੋ, ਸਨੋ ਤਾਂ ਇੱਥੇ ਬਹੁਤ ਆ, ਪਰ ਆਪਾਂ ਪਹਿਲੀ ਵਾਰ ਹੀ ਆਏ ਆ, ਹਜੇ ਆਪਾਂ ਨੂੰ ਥੋੜਾ ਅੱਜ ਪਤਾ ਹੀ ਲੱਗਿਆ ਵੀ ਕੀ ਹਿਸਾਬ ਕਿਤਾਬ ਆ ਇੱਥੋਂ ਦਾ। ਬਹੁਤ ਅੱਜ ਮੁਸ਼ਕਲ ਆਈਆਂ ਟ੍ਰਿਪ 'ਚ। ਕਿਉਂ ਹੁਣ ਕਿਵੇਂ ਦਾ ਰਿਹਾ ਅੱਜ ਤੁਹਾਡਾ ਐਕਸਪੀਰੀਅੰਸ, ਦੱਸੋ ਮੈਨੂੰ ਮਾੜਾ ਜਿਹਾ।
ਹਾਂਜੀ। ਵਧੀਆ ਸੀ, ਪਰ ਮੈਂ ਨੈਕਸਟ ਟਾਈਮ ਆਉਣ ਦੇ ਲਈ ਐਕਸਾਈਟਡ ਆ ਜ਼ਿਆਦਾ।
ਹਾਂ, ਅੱਜ ਤਾਂ ਕਿਉਂਕਿ ਸਾਨੂੰ ਹਜੇ ਚੀਜ਼ਾਂ ਦਾ ਪਤਾ ਹੀ ਲੱਗਿਆ ਕੀ ਕੁਛ ਸੀਗਾ ਇੱਥੇ ਕੀ ਨਹੀਂ, ਹਨਾ। ਬਹੁਤ ਚੀਜ਼ਾਂ ਸੀ ਜਿਹੜੀਆਂ ਅੱਜ ਪਹਿਲੇ ਦਿਨ ਇੱਥੇ ਆ ਕੇ ਪਤਾ ਲੱਗਿਆ ਵੀ ਕਿਵੇਂ ਹੁੰਦਾ ਕਿਵੇਂ ਨਹੀਂ। ਅਸੀਂ ਤਾਂ ਬਹੁਤ ਅੱਜ ਉਲਝੇ ਪਏ ਸੀਗੇ। ਤੇ ਆਪਾਂ ਹੁਣ ਆਹ ਪਾਸ ਲਏ ਆ ਇੱਥੋਂ, ਤੇ ਆ ਦੋ, ਇੱਕ ਅਮਨ ਦਾ ਇੱਕ ਮੇਰਾ। ਇਹ ਪਤਾ ਹੀ ਨਹੀਂ ਸੀ, ਬਸ ਉਹੀ ਮੈਂ ਆਨਲਾਈਨ ਕਰਤੇ ਬੁੱਕ। ਤੇ ਇਹ ਮੈਨੂੰ ਲੱਗਦਾ $110 ਦੇ ਆ ਦੋਨੇ, ਇਸ ਪੂਰੇ ਸੀਜ਼ਨ ਦੇ ਆ। ਹੁਣ ਆਪਾਂ ਇੱਥੇ ਆਵਾਂਗੇ, ਕਦੋਂ ਵੀ ਆ ਕੇ ਬੂਟ ਲੈ ਸਕਦੇ ਆ ਰੈਂਟ ਤੇ, ਉਹ ਵੀ ਫ੍ਰੀ ਆਫ ਕਾਸਟ ਤੇ ਸੀਜ਼ਨ ਵਾਲਾ। ਤੇ ਇੱਧਰ ਦੇਖੋ, ਤੇ ਉਹ ਜਾਂਦੇ ਆ ਸਾਰੇ ਥੱਲੇ, ਉਧਰੋਂ ਟ੍ਰੇਲ ਬਣੀ ਆ, ਟ੍ਰੇਲ ਨਾਲ ਜਾਂਦੇ ਆ। ਤੇ ਉਹ ਆਜੋ ਤੁਹਾਨੂੰ ਦਿਖਾਉਣੇ ਅੱਗੇ ਜਾ ਕੇ। ਤੇ ਵਿਊ ਚੈੱਕ ਕਰੋ ਤੁਸੀਂ ਇੱਥੇ ਦਾ। ਦੇਖੋ, ਇਹ ਉਹ ਉੱਥੋਂ ਸ਼ੁਰੂ ਹੁੰਦੀ ਆ ਤੇ ਉਹ ਜਾਂਦੇ ਆ ਥੱਲੇ ਇੱਥੋਂ ਦੀ, ਉਹ ਸਨੋ ਕੀਪਿੰਗ ਕਰਕੇ ਉਹ ਉੱਥੋਂ ਦੀ ਥੱਲੇ ਜਾਂਦੇ ਆ ਉਹ ਉੱਥੇ, ਤੇ ਫਿਰ ਉਹ ਹੋਰ ਵੀ ਥੱਲੇ ਜਾਂਦੇ ਆ ਉੱਥੋਂ, ਫਿਰ ਉਹ ਇਹਦੇ ਨਾਲ ਟ੍ਰੇਲ ਰਾਹੀਂ ਵਾਪਸ ਆ ਜਾਂਦੇ ਆ। ਇੱਕ ਇਹ ਟ੍ਰੇਲ ਆ, ਇਹ ਛੋਟੀ ਆ, ਇੱਕ ਹੋਰ ਟ੍ਰੇਲ ਆ ਉੱਧਰ, ਉਹ ਇਹ ਤੋਂ ਵੱਡੀ ਆ। ਤੇ ਹੁਣ ਨੈਕਸਟ ਟਾਈਮ ਆਵਾਂਗੇ ਆਪਾਂ, ਅੱਜ ਤਾਂ ਪਹਿਲੀ ਵਾਰ ਹੀ ਆਏ ਆ, ਜ਼ਿਆਦਾ ਪਤਾ ਹੀ ਲੱਗਿਆ ਇੱਥੇ ਆ ਕੇ। ਸੋ ਓਵਰਆਲ ਪੂਰਾ ਮਾਹੌਲ ਘੈਂਟ ਆ, ਫੋਟੋ ਫੋਟੋ ਖਿੱਚੀਆਂ ਅਸੀਂ, ਠੀਕ ਆ, ਪਰ ਠੰਡ ਇੱਥੇ ਬਹੁਤ ਲੱਗ ਰਹੀ ਆ, ਹੱਥ ਪੈਰ ਇੰਨੇ ਠਰੀ ਜਾਂਦੇ ਆ ਨਾ ਪੂਰੇ।
ਸੈਟ ਆ। ਬਹੁਤ ਜ਼ਿਆਦਾ, ਮੈਂ ਪੈਰ ਠਰੇ ਪਏ ਆ। ਉਧਰ ਦੇਖਿਓ ਬੱਦਲ।
ਸੋ ਤੁਸੀਂ ਉਧਰ ਵਿਊ ਚੈੱਕ ਕਰੋ, ਵਿਊ ਦੇ 100 ਚੋਂ 100 ਨੰਬਰ। ਹੁਣ ਸਨੋ ਦੱਸੀ ਪਈ ਇੱਥੇ 2-3 ਦਿਨਾਂ ਚ, ਤੇ ਦੇਖਦੇ ਆ ਬਾਕੀ ਸਨੋ ਪਊ ਕਿ ਨਹੀਂ। ਫਿਰ ਜਿੱਦਣ ਸਨੋ ਹੋਈ ਫਿਰ ਕਿਸੇ ਦਿਨ ਆਵਾਂਗੇ।
ਜਿੱਦਣ ਫੇਰ
ਪਰ ਅੱਜ ਤਾਂ ਜਿਵੇਂ ਬਹੁਤ ਮੁਸ਼ਕਲ ਆਈਆਂ, ਪਹਿਲਾਂ ਆਪਾਂ ਥੱਲੇ ਰੋਕ ਲਿਆ ਸੀਗਾ ਤੇ ਫਾਈਨਲੀ ਢਹਿੰਦੇ ਢਾਉਂਦੇ ਤਾਂ ਪਹੁੰਚ ਗਏ।
ਉੱਤੇ ਆ ਕੇ।
ਉੱਤੇ ਆ ਕੇ ਵੇਖਦੇ ਹਾਂ ਮੁਸ਼ਕਲ ਆਈਆਂ ਬਸ। ਅੱਜ ਤਾਂ ਅਸੀਂ ਬਸ ਆ ਕੇ ਇੱਥੋਂ ਪਤਾ ਹੀ ਲੱਗਿਆ ਵੀ ਕਿਵੇਂ ਆ ਸਿਸਟਮ, ਕਿਵੇਂ ਦਾ ਨਹੀਂ। ਹੁਣ ਗਾਂਹ ਲਈ ਆਪਾਂ ਪੂਰੇ ਪ੍ਰਪੇਅਰ ਹੋ ਕੇ ਆਵਾਂਗੇ।
ਸੋ ਹਾਂ, ਜਿਹਨੇ ਵੀ ਆਉਣਾ ਵਾ ਉਹ ਆਪਦਾ ਪਹਿਲਾਂ ਹੀ ਰਿਜ਼ਰਵ ਕਰਕੇ ਆਇਓ।
ਹਾਂ, ਉੱਪਰੋਂ ਲਈ ਵੀ ਪਾਸ ਚਾਹੀਦਾ, ਨਹੀਂ ਤੁਹਾਨੂੰ ਰਾਹ 'ਚ ਰੋਕ ਦਿੰਦੇ ਆ। ਤਾਂ ਇੱਥੇ ਆ ਕੇ ਵੀ ਸਾਰਾ ਕੁਝ ਤੁਹਾਨੂੰ ਪਤਾ ਹੀ ਆ, ਫਿਰ ਰੈਂਟ ਤੇ ਹੀ ਮਿਲਦਾ ਜਾਂ ਬੰਦਾ ਆਪਦਾ ਲੈ ਕੇ ਆਵੇ। ਬਾਕੀ ਮਾਹੌਲ ਚੱਲ ਪੂਰਾ ਘੈਂਟ ਆ, ਗੱਲਬਾਤ ਐਂਡ ਆ ਪੂਰੀ। ਵਿਊ ਚੋਂ 100 ਚੋਂ 100 ਨੰਬਰ।
Let's go.
ਆ ਵੀ ਆਹ ਸਾਰੇ ਇਧਰ ਟ੍ਰੇਨਰ ਆ, ਜਿਵੇਂ ਜਵਾਕ ਜਾਂਦੇ ਆ, ਜਵਾਕਾਂ ਨਾਲ ਜਾਂਦੇ ਆ, ਸਾਰਿਆਂ ਨਾਲ ਸਿਖਾਉਂਦੇ ਆ ਇਹਨਾਂ ਨੂੰ। ਸੋ ਆਪਾਂ ਵੀ ਚੱਲੇ ਹੁਣ ਗੱਡੀ ਕੋਲੇ, ਹੁਣ ਚੱਲਦੇ ਆ। ਠੰਡ ਬਹੁਤ ਆ, ਹੱਥ ਸੁੰਨ ਹੋਏ ਪਿਆ ਜਮਾਂ, ਪੈਰ ਵੀ। ਆਪਾਂ ਤਾਂ ਨਾਰਮਲ ਹੀ ਆਏ ਸੀਗੇ, ਦੂਜੇ ਸ਼ੂ ਪਾਏ ਆ, ਆਪਣੇ ਗਲਵਜ਼ ਵੀ ਨਹੀਂ ਪਾਏ ਤੇ ਨੱਕ ਪੂਰਾ ਠਰਿਆ ਪਿਆ, ਹੱਥ ਤੋਂ ਪੈਰ ਠਰਿਆ ਪਿਆ। ਹੁਣ ਚੱਲਦੇ ਆਂ ਗੱਡੀ ਕੋਲੇ ਤੇ ਚੱਲਦੇ ਹਾਂ ਹੁਣ ਖਾਣੇ ਪੀਂਦੇ ਹਾਂ ਜਾ ਕੇ। ਹੁਣ ਆਪਾਂ ਸਰੀ ਜਾਵਾਂਗੇ, ਸਰੀ ਜਾ ਕੇ ਕੁਛ ਖਾਵਾਂ ਪੀਵਾਂਗੇ। ਤੇ ਸਨੋ ਦੇਖੋ ਇੱਥੇ, ਪਾਣੀ ਪਾਣੀ ਗਰਕਣ ਆਹ ਤਾਂ ਬਲੈਕ ਆਈਸ ਬਣਾਈ ਪਈ ਆ। ਆਪਾਂ ਆਏ ਸੀ ਜਮਾ ਟੌਪ ਤੇ, ਫਿਰ ਆਪਾਂ ਨੂੰ ਮਿਲ ਗਈ ਸੀ ਪਾਰਕਿੰਗ ਜਮਾ ਟੌਪ ਤੇ। ਸੋ ਆ ਬੱਸ ਆ, ਇਹ ਬੱਸ ਵੀ ਜਾਂਦੀ ਆ, ਜੇ ਕਿਸੇ ਨੇ ਜਾਣਾ ਇਹ 'ਚ ਵੀ ਜਾ ਸਕਦੇ ਹੋ ਤੁਸੀਂ, ਪਰ ਆਪਣੀ ਉੱਧਰ ਗੱਡੀ ਖੜੀ ਆ, ਹੁਣ ਚੱਲਦੇ ਆ ਉੱਧਰ ਗੱਡੀ ਕੋਲੇ। ਤੇ ਇੱਧਰ ਆ ਬਰਫ਼ ਦਾ ਆ ਵੀ ਬਹੁਤ ਵੱਡਾ ਪਹਾੜ ਆ, ਇੱਥੇ ਸਾਰੇ ਜਵਾਕ ਆ, ਇੱਥੇ ਸਾਰੇ ਜਵਾਕ ਕਰੇ ਕੀ ਕਰਦੇ, ਸਕੀਟਿੰਗ ਸਕੀਮਿੰਗ ਜੋ ਵੀ ਆ ਕਰ ਰਹੇ ਆ ਇੱਥੇ।
Skiing ਕਰ ਰਹੇ ਆ। ਸਕੀਇੰਗ। ਜੋ ਵੀ ਆ ਕਰ ਰਹੇ ਆ।
ਸੋ ਹੁਣ ਇਹ ਸਾਰੀ ਪਾਰਕਿੰਗ ਆ, ਆਪਾਂ ਹੁਣ ਚੱਲਦੇ ਆ ਗੱਡੀ ਕੋਲੇ ਤੇ ਸਰੀ ਚੱਲ ਕੇ ਖਾਂਦੇ ਪੀਂਦੇ ਆ ਕੁਛ। ਤੇ ਉਧਰ ਵਿਊ ਚੈੱਕ ਕਰੋ ਯਾਰ ਤੁਸੀਂ, ਵਿਊ ਤਾਂ ਜੀ ਕਰਦਾ ਦੇਖੀ ਜਾਈਏ, ਜੀ ਕਰਦਾ ਇੱਥੋਂ ਜਾਈਏ ਨਾ, ਪਰ ਤੁਹਾਨੂੰ ਪਤਾ ਠੰਡ ਆ, ਜਾਣਾ ਪੈਣਾ। ਤੇ ਦੇਖੋ ਹੁਣ ਉਧਰ ਬੱਦਲ ਆ ਗਏ ਨੇ ਪਹਾੜਾਂ 'ਚ ਤੇ ਟਾਈਮ ਵੀ 4 ਤੋਂ ਉੱਤੇ ਹੋ ਗਿਆ। ਹੁਣ ਆਪਾਂ ਵੀ ਚੱਲਦੇ ਹਾਂ ਘਰਾਂ ਨੂੰ। ਦੇਖੋ ਤੁਸੀਂ ਵਿਊ ਚੋਂ 100/100 ਨੰਬਰ। ਟਾਈਮ ਹੋ ਗਿਆ 4:11। ਹੁਣ ਆਪਾਂ ਚੱਲੇ ਆ ਸਰੀ, ਸਰੀ ਚੱਲ ਕੇ ਕੁਛ ਖਾਵਾਂ ਪੀਵਾਂਗੇ ਤੇ ਨਿਊ ਈਅਰ ਆਪਾਂ ਆਪਣਾ ਅੱਜ ਮਨਾਵਾਂਗੇ। ਤਾਂ ਹੀ ਅੱਜ ਆਪਾਂ ਘੁੰਮਣ ਆਏ ਸੀ, ਕੱਲ੍ਹ ਥੋੜ੍ਹੇ ਕਿਤੇ ਬਿਜੀ ਸੀਗੇ ਤੇ ਅੱਜ ਹੁਣ ਚੱਲਦੇ ਹਾਂ। ਤੇ ਬਾਕੀ ਤੁਹਾਨੂੰ ਘਰੇ ਜਾ ਕੇ ਸਾਰੀ ਦੱਸਾਂਗੇ ਕਿਵੇਂ ਕਿਵੇਂ ਹੋਇਆ ਆਪਣੇ ਨਾਲ, ਕਿਵੇਂ ਆਪਣਾ ਐਕਸਪੀਰੀਅੰਸ ਸੀਗਾ, ਵੀ ਤੁਸੀਂ ਗਾਂਹ ਨੂੰ ਵੀ ਕੋਈ ਵੀਡੀਓ ਦੇਖੇ, ਜੇ ਕਿਸੇ ਨੇ ਇੱਥੇ ਆਉਣਾ ਹੋਵੇ ਤਾਂ ਆ ਸਕਦਾ। ਤੇ ਆਪਾਂ ਆਏ ਕਿੱਥੇ ਸੀ ਵੀ ਦੱਸਦੇ ਹਾਂ, ਆਪਾਂ ਕਿੱਥੇ ਆਏ ਆ?
ਮਾਊਂਟ ਸੀਮੌਰ ਪਾਰਕ।
ਹਾਂ, ਮਾਊਂਟ ਸੀਮੌਰ ਪਾਰਕ ਆਪਾਂ ਆਏ ਆ ਇੱਥੇ। ਤੇ ਇਹ ਹੈਗਾ ਤਕਰੀਬਨ ਸਰੀ ਤੋਂ ਮੈਨੂੰ ਲੱਗਦਾ 1 ਘੰਟੇ ਦਾ ਰਾਹ ਹੈਗਾ।
ਇੱਕ ਘੰਟੇ ਟਾਈਮ।
ਹਾਂ, 1 ਘੰਟੇ ਦੀ ਡਰਾਈਵ ਆ ਤੇ ਤਕਰੀਬਨ 56 ਕਿਲੋਮੀਟਰ ਸੀਗਾ, 56 ਕਿਲੋਮੀਟਰ ਸੀਗਾ। ਜੇ ਕਿਸੇ ਨੇ ਆਉਣਾ ਆ ਸਕਦਾ, ਪੂਰੀ ਘੈਂਟ ਫੀਲਿੰਗ ਆ। ਤੇ ਹੁਣ ਚੱਲਦੇ ਆ ਘਰੇ, ਗੱਡੀ ਕਰਦੇ ਆ ਗਰਮ ਤੇ ਚਲੋ ਬਾਏ ਬਾਏ ਜੀ, ਫਿਰ ਮਿਲਾਂਗੇ ਕਦੇ,
ਕਦੇ ਨਹੀਂ।
ਫਿਰ ਕਿਸੇ ਦਿਨ ਆਵਾਂਗੇ ਛੁੱਟੀ ਵਾਲੇ ਦਿਨ। ਥੋੜਾ ਆਪਾਂ ਪਹਿਲਾਂ ਆਵਾਂਗੇ, ਅੱਜ ਤਾਂ ਆਪਾਂ ਨੂੰ ਹਜੇ ਲੇਟ ਹੋ ਗਿਆ ਤਾਂ ਥੋੜੇ ਚੱਕਰਾਂ 'ਚ ਆਪਾਂ।
ਆਪਾਂ ਨੂੰ ਪਤਾ ਵੀ ਨਹੀਂ ਸੀ ਨਾ।
ਹਾਂ, ਤੇ ਚਲੋ ਹੁਣ ਚੱਲਦੇ ਆ। ਸਨੋ ਇੱਥੇ ਹੁਣ ਅਗਲੇ ਹਫਤੇ ਪੈਣੀ ਆ ਤੇ ਫੇਰ ਆਵਾਂਗੇ ਨਾ, ਸਨੋ ਪੈਂਦੀ ਹੋਈ ਨਾ ਫੇਰ ਆਵਾਂਗੇ। ਚਲੋ ਹੁਣ ਆਪਾਂ ਨੂੰ ਇੱਥੋਂ ਲੱਗਣਾ 1 ਘੰਟਾ 12 ਮਿੰਟ 50 ਕਿਲੋਮੀਟਰ ਤੇ ਚਲੋ let's go. Time ਹੋ ਗਿਆ 5:26 ਤੇ ਉਧਰ ਮੀਂਹ ਵੀ ਪੈਣ ਲੱਗ ਗਿਆ। ਆਪਾਂ ਫੇਰ ਅੱਜ ਆਏ ਆ ਉਧਰ ਸਹੋਤਾ ਲਾਈਵ ਗ੍ਰਿਲ, ਆਪਾਂ ਅਮਨ ਦੇ ਬਰਥਡੇ ਤੇ ਆਏ ਸੀ ਇੱਧਰ, ਆਪਾਂ ਨੂੰ ਘੈਂਟ ਲੱਗਿਆ।
ਸੋਤ ਵਾਲਿਆਂ।
ਆਪਾਂ ਫੇਰ ਇੱਥੇ ਹੁਣ ਖਾ ਪੀ ਕੇ ਚੱਲਦੇ ਹਾਂ ਕੁਛ, ਬਾਹਰ ਬਾਰਿਸ਼ ਵੀ ਹੋਈ ਜਾਂਦੀ ਆ। ਸੋ ਚਲੋ ਚੱਲਦੇ ਹਾਂ, ਖਾਣੇ ਪੀਣੇ ਕੁਛ, ਫਿਰ ਘਰੇ ਚੱਲਾਂਗੇ। ਲਓ ਜੀ, ਪਹਿਲੀ ਮੀਲ ਆ ਗਈ ਆਪਣੀ ਇੱਧਰ ਮਨਚੂਰੀਅਨ, ਇੱਧਰ ਆ ਗਏ ਮੋਮੋਸ ਤੇ ਕਰੋ ਚੈੱਕ। ਵਾਹ ਜੀ ਵਾਹ, ਲਓ ਜੀ, ਟਾਈਮ ਹੋ ਗਿਆ 6:58 ਤੇ ਮੀਂਹ ਪਈ ਜਾਂਦਾ ਪੂਰਾ ਹੁਣ ਸਰੀ 'ਚ। ਆਪਾਂ ਹੁਣੀ ਜਸਟ ਉੱਥੋਂ ਨਿਕਲੇ ਆ, ਹੁਣ ਆਪਾਂ ਚੱਲੇ ਆ ਘਰੇ। ਤੇ ਤਾਂ ਟਾਈਮ ਦੇਖੀਏ, 7 ਵਜਣ ਵਾਲੇ ਆ ਤੇ ਮੀਂਹ ਫੇਰ ਸ਼ੁਰੂ ਹੋ ਗਿਆ। ਹੁਣ ਮੈਨੂੰ ਲੱਗਦਾ ਸਾਰੀ ਰਾਤ ਫੇਰ ਦੱਸਿਆ ਪਿਆ ਮੀਂਹ। ਸੋ ਫਾਈਨਲੀ ਪਹੁੰਚ ਗਏ ਆਪਾਂ ਘਰੇ ਤੇ ਟਾਈਮ ਹੋ ਗਿਆ 7:03। ਅੱਜ ਦਾ ਆਪਣਾ ਸਫ਼ਰ ਵਧੀਆ ਸੀ, ਬਹੁਤ ਕੁਝ ਸਿੱਖਿਆ ਅੱਜ ਆਪਾਂ। ਤੇ ਤੁਹਾਡਾ ਕਿਵੇਂ ਰਿਹਾ ਐਕਸਪੀਰੀਅੰਸ ਅਮਨ ਅੱਜ?
ਵਧੀਆ ਸੀ, ਬਹੁਤ ਵਧੀਆ ਸੀਗਾ, ਪਰ ਮੈਂ ਹੈਪੀ ਹਾਂ ਵੀ ਜਿਹੜਾ ਸਾਰੇ ਸੀਜ਼ਨ ਦਾ ਪਾਸ ਮਿਲ ਗਿਆ।
ਹਾਂ, ਅਸੀਂ ਪਾਸ ਬਣਾ ਲਿਆ ਤੇ ਉਹ ਮੰਨ ਕੇ ਪੂਰੇ ਸੀਜ਼ਨ ਦਾ ਹੁਣ ਆਪਾਂ ਜਦੋਂ ਤੱਕ ਉਹ ਬੰਦ ਨਹੀਂ ਹੁੰਦਾ ਆਪਾਂ ਉੱਥੇ ਤੱਕ ਜਾ ਸਕਦੇ ਹਾਂ।
ਬਾਰ ਬਾਰ ਜਾਵਾਂਗੇ।
ਯਾਨੀ ਕਿ ਆਹ ਸਾਲ ਵੀ, ਅਗਲੇ ਸਾਲ ਵੀ, ਮੈਨੂੰ ਲੱਗਦਾ ਫਰਵਰੀ ਤੱਕ ਆ, ਫਰਵਰੀ ਮਾਰਚ ਤੱਕ। ਤੇ ਜਦੋਂ ਮਰਜ਼ੀ ਜਾਓ ਉੱਥੇ ਤੇ ਸ਼ੂਅ ਲਓ ਤੇ ਜਦੋਂ ਮਰਜ਼ੀ ਕਰੋ। ਆਹ ਤਾਂ ਤੁਹਾਨੂੰ ਪਤਾ ਪਹਿਲਾਂ ਆਪਾਂ ਗਏ ਸੀ, ਆਪਾਂ ਨੂੰ ਰਾਹ 'ਚੋਂ ਮੋੜਤਾ ਸੀ ਵੀ ਸਾਡੇ ਕੋਲ ਪਾਸ ਹੈ ਨਹੀਂ ਗਾ। ਫਿਰ ਆਪਾਂ ਥੱਲੇ ਵਾਪਸੀ ਜਾਂਦੇ ਸੀਗੇ, ਫਿਰ ਅਸੀਂ ਰਾਹ 'ਚ ਵੀ ਖੜ੍ਹ ਗਏ ਤੇ ਉੱਥੇ ਹੀ ਪਾਸ ਫੇਰ ਬੁੱਕ ਕਰ ਲਿਆ। ਫਿਰ ਅਸੀਂ ਫੇਰ ਤਾਂ ਚਲੇ ਗਏ, ਫਿਰ ਪਾਸ ਮਿਲ ਗਿਆ, ਫਿਰ ਤਾਂ ਗਏ, ਤਾਂ ਵੀ ਨਹੀਂ ਕੁਛ ਪਤਾ ਸੀ ਕਿਵੇਂ ਕੀ ਕਰਨਾ। ਤਾਂ ਵੀ ਫਿਰ ਅਸੀਂ ਗੇੜੇ ਗੂੜੇ ਕੱਢ ਕੇ ਅਸੀਂ ਬਸ ਪਾਸ ਬਣਾਇਆ ਉੱਥੇ ਵੀ। ਫਿਰ ਹੁਣ ਪਤਾ ਲੱਗਿਆ ਸਾਰਾ। ਹੁਣ ਅਗਲੀ ਵਾਰੀ ਜਾਵਾਂਗੇ ਤੇ ਨਾਲੇ ਟਾਈਮ ਨਾਲ। ਅੱਜ ਅਸੀਂ ਗਏ ਵੀ ਲੇਟ ਸੀ ਥੋੜ੍ਹਾ ਜਿਹਾ, 12 ਵਜੇ ਘਰੋਂ ਤੁਰੇ ਸੀ।
ਜਦੋਂ ਨੂੰ ਪਾਸ ਬਣਿਆ ਉਦੋਂ ਨੂੰ ਬੰਦ ਹੋ ਗਿਆ ਸਾਰਾ।
ਹਾਂ, ਉਦੋਂ ਨੂੰ ਫਿਰ 4 ਵਜੇ ਸਾਰਾ ਬੰਦ ਹੋਇਆ, 4 ਵਜੇ ਫਿਰ ਉਹ ਜਾਣ ਨਹੀਂ ਦਿੰਦੇ, ਬੂਟ ਸ਼ੂ ਰੈਂਟ ਤੇ ਦਿੰਦੇ ਨਹੀਂ ਕਿਸੇ ਨੂੰ ਕੁਛ। ਤੇ ਸੋ ਵਧੀਆ ਸੀ, ਅੱਜ ਬਹੁਤ ਕੁਛ ਸਿੱਖਿਆ। ਹੁਣ ਗਾਂਹ ਨੂੰ ਆਪਾਂ ਨਾਲ ਟਾਈਮ ਨਾਲ ਜਾਵਾਂਗੇ। ਅਸੀਂ ਤਾਂ ਆਪਾਂ ਘਰੋਂ 12 ਵਜੇ ਤੁਰੇ ਸੀ ਤੇ ਫਿਰ ਮੋੜਤਾ ਸੀ, ਫਿਰ 2 ਵਜੇ ਪਹੁੰਚੇ ਉੱਥੇ। ਸੋ ਗਾਂਹ ਦੇਖਾਂਗੇ, ਸਨੋ ਦੱਸੀ ਵੀ ਆ, ਫਿਰ ਜਦੋਂ ਸਨੋ ਪਈ ਉਹ ਦਿਖਾਵਾਂਗੇ ਤੁਹਾਨੂੰ, ਲਾਈਵ ਸਨੋ ਚੱਲਾਂਗੇ। ਤੇ ਬਾਕੀ ਓਵਰਆਲ ਪੂਰਾ ਘੈਂਟ ਸੀ ਤੇ ਬਹੁਤ ਚੀਜ਼ਾਂ ਪਤਾ ਲੱਗ ਗਈਆਂ ਤੇ ਗਾਂਹ ਨੂੰ ਬੰਦਾ ਪ੍ਰਪੇਅਰ ਹੋ ਕੇ ਜਾਊਗਾ। ਸੋ ਚਲੋ, ਅੱਜ ਦੇ ਬਲੌਗ 'ਚ ਇੰਨਾ ਹੀ। ਸੋ ਮਿਲਦੇ ਤੁਹਾਨੂੰ ਅਗਲੇ ਬਲੌਗ 'ਚ। Bye bye, stay tune, bye bye.
Bye bye.
Bye bye.